ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਅੱਜ ਬਈ ਆਪਾਂ ਗੱਲ ਕਰਦੇ ਹਾਂ 80 ਮਣ ਪ੍ਰਤੀ ਏਕੜ ਝਾੜ ਦੇਣ ਵਾਲੀ ਕਿਸਮ ਦੇ ਬਾਰੇ। ਗੱਲ ਕਰ ਰਹੇ ਹਾਂ ਜੀ ਆਪਾਂ DBW 327 ਬਾਰੇ, ਜਿਹਨੇ 2023 ਦੇ ਵਿੱਚ ਇਹੋ ਜਿਹੇ ਝਾੜ ਦਿੱਤੇ ਵੀ ਜਿਹਨੇ ਸਾਰੀਆਂ ਕਣਕਾਂ ਨੂੰ ਮੂਧੇ ਮੂੰਹ ਸੁੱਟਤਾ। ਜੇ ਗੱਲ ਕਰੀਏ DBW 327 ਬਾਰੇ, DBW 327 2023 ਦੀ ਰਾਣੀ ਕਹਾਉਂਦੀ ਹੈ। ਇਹਨੇ ਝਾੜ ਹੀ ਇਹੋ ਜਿਹੇ ਦਿੱਤੇ ਵੀ ਸਾਰੇ ਹੈਰਾਨ ਰਹਿ ਗਏ ਸੀਗੇ, ਚਾਹੇ ਮੌਸਮ ਕਰਕੇ ਲਾ ਲਓ, ਚਾਹੇ ਵੈਰਾਈਟੀ ਕਰਕੇ ਲਾ ਲਓ, ਉਹ ਗੱਲ ਵੱਖਰੀ ਹੈ। ਪਰ ਜੇ ਗੱਲ ਕਰੀਏ ਇਹਦੇ 80 ਮਣ ਪ੍ਰਤੀ ਏਕੜ ਇਹਨੇ ਝਾੜ ਰਿਕਾਰਡ ਕੀਤਾ, ਔਨ ਰਿਕਾਰਡ ਗੱਲ ਹੈ ਇਹ। ਹੁਣ ਇੱਥੇ ਸਵਾਲ ਉੱਠਦਾ ਹੈ ਵੀ ਇਹਨੇ ਝਾੜ ਕਿਉਂ ਦਿੱਤਾ, ਕਿ ਦੂਜੀਆਂ ਵੈਰਾਈਟੀਆਂ ਨੇ ਨਹੀਂ ਝਾੜ ਦਿੱਤਾ? ਕੀ ਇਹਦੇ 'ਚ ਇਹੋ ਜਿਹਾ ਕੀ ਚੀਜ਼ ਪਾਈ ਜਾਂਦੀ ਹੈ ਵੀ ਜਿਹੜੇ ਨਾਲ ਇਹ ਇੰਨਾ ਝਾੜ ਦੇਈ ਜਾਂਦੀ ਹੈ? ਕੀ ਇਹਦੀ ਸਹੀ ਸਮਾਂ ਹੈਗਾ ਇਹਦੀ ਬਿਜਾਈ ਦਾ, ਉਹਦੇ ਬਾਰੇ ਵੀ ਗੱਲ ਕਰਦੇ ਹਾਂ। ਕਿੰਨੇ ਦਿਨ ਪੱਕਣ 'ਚ ਲੈਂਦੀ ਹੈ, ਕੀ ਕੱਦ ਹੈ, ਕਿੰਨਾ ਇਹਦੇ 1000 ਦਾਣਿਆਂ ਦਾ ਵਜ਼ਨ ਹੈ, ਕਿੰਨਾ ਕੁ ਸੋਕਾ ਸਹਿਣ ਕਰਦੀ ਹੈ, ਕੀ ਇਹਦੇ 'ਚ ਖਾਦਾਂ ਪੈਂਦੀਆਂ, ਬੀਜ ਦੀ ਮਾਤਰਾ ਕਿੰਨੀ ਪੈਂਦੀ ਹੈ, ਕਿਹੜੇ ਕਿਹੜੇ ਬੰਟ ਦੀ ਇਹ ਕੰਟਰੋਲ ਕਰਦੀ ਹੈ ਜਾਂ ਪੀਲੀ ਕੁੰਗੀ ਜਾਂ ਭੂਰੀ ਕੁੰਗੀ ਦਾ ਕਿੰਨਾ ਕੁ ਹੱਦ ਤੱਕ ਟਾਕਰਾ ਕਰਦੀ ਹੈ, ਗੱਲ ਸਾਰੀ ਕਰਾਂਗੇ। ਸਭ ਤੋਂ ਪਹਿਲੀ ਗੱਲ ਤਾਂ ਜੀ, ਜੇ ਆਪਾਂ ਇਹਦੇ ਦਿਨਾਂ ਦੀ ਗੱਲ ਕਰੀਏ, ਇਹ 153 ਤੋਂ ਲੈ ਕੇ 156 ਦਿਨ ਲੈਂਦੀ ਹੈ ਖੇਤ ਦੇ ਵਿੱਚ। 98 ਕੁ ਦਿਨਾਂ 'ਤੇ ਜਾ ਕੇ ਇਹ ਨਸਾਰਾ ਲੈਂਦੀ ਹੈ। ਜੇ ਇਹਦੇ ਝਾੜ ਦੀ ਕੁਇੰਟਲ ਪ੍ਰਤੀ ਹੈਕਟੇਅਰ ਇਹਦਾ ਝਾੜ ਹੈ ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਕੱਦ ਦੀ, ਕੱਦ ਇਹਦਾ ਨੋਰਮਲ ਵੀ ਹੈਗਾ ਅਤੇ ਵੱਧ ਵੀ ਹੈਗਾ, ਦੋਨੇ ਚੀਜ਼ਾਂ ਹੈ, ਕਿਉਂਕਿ ਕਈ ਖੇਤਾਂ ਦੇ ਵਿੱਚ 95 ਸੈਂਟੀਮੀਟਰ ਕੱਦ ਵੇਖਿਆ ਗਿਆ, ਕਈਆਂ ਦੇ ਵਿੱਚ 101 ਸੈਂਟੀਮੀਟਰ ਵੀ ਵੇਖਿਆ ਗਿਆ। ਪਰ ਔਸਤਨ ਕੱਦ ਦੀ ਗੱਲ ਕਰੀਏ, 98 ਕੁ ਸੈਂਟੀਮੀਟਰ ਇਹਦਾ ਕੱਦ ਹੈ। ਡਿੱਗਣ ਦੀ ਬਹੁਤ ਹੱਦ ਤੱਕ ਇਹ ਟਾਕਰਾ ਕਰਦੀ ਹੈ, ਡਿੱਗਦੀ ਨਹੀਂ ਇਹ, ਕਿਉਂਕਿ ਇਹਦਾ ਫਟਾਰਾ ਬਹੁਤ ਹੈ, ਛੇਤੀ ਕਿਤੇ ਤਾਂ ਡਿੱਗਦੀ ਨਹੀਂ ਗੀ। ਜੇ ਰੱਬ ਜਾਣੇ ਵੀ ਮੰਨ ਕੇ ਚਲੋ ਮੌਸਮ ਹੀ ਉਹੋ ਜਿਹਾ ਹੋ ਜੇ ਜਾਂ ਆਪਾਂ ਮੰਨ ਕੇ ਖਾਦਾਂ ਹੀ ਉਹੋ ਜਿਹੀਆਂ ਪਈਆਂ ਹੋਣ ਖੇਤ ਦੇ ਵਿੱਚ, ਤਾਕਤ ਹੀ ਵੱਧ ਹੋਵੇ, ਫਿਰ ਡਿੱਗ ਵੀ ਪੈਂਦੀ ਹੈ ਬਾਈ। ਜੇ 1000 ਦਾਣਿਆਂ ਦੇ ਵਜ਼ਨ ਦੀ ਗੱਲ ਕਰੀਏ ਤਾਂ 48 ਕੁ ਗ੍ਰਾਮ 1000 ਦਾਣਿਆਂ ਦਾ ਵਜ਼ਨ ਬਣਦਾ, ਜੋ ਕਿ ਇੱਕ ਬਹੁਤ ਵਧੀਆ ਕੁਆਲਿਟੀ ਹੈ। ਉਸ ਤੋਂ ਬਾਅਦ ਜੇ ਝਾੜ ਦੀ ਗੱਲ ਕਰੀਏ ਜੀ, ਝਾੜ ਮੌਸਮ 'ਤੇ ਡਿਪੈਂਡ ਆ ਬਾਈ। ਜਿਵੇਂ ਹੁਣ ਆਪਾਂ 131 ਦਾ ਲਾ ਲਈਏ, ਪਿਛਲੇ ਸਾਲ ਮੇਰੇ ਆਪ ਦੇ ਖੇਤ ਦੇ ਵਿੱਚ 85 ਮਣ ਦੇ ਨੇੜੇ ਨਿਕਲਿਆ ਸੀ, ਪਰ ਇਸ ਸਾਲ ਉਹੀ 62 63 ਮਣ 'ਚ ਰਹਿ ਗਿਆ। ਵੀ ਝਾੜ ਮੌਸਮ 'ਤੇ ਡਿਪੈਂਡ ਆ ਬਾਈ, ਕਿਸਮ 'ਤੇ ਡਿਪੈਂਡ ਨਹੀਂ ਕਰਦਾ। ਵੀ ਆਪਾਂ ਐਵੇਂ ਕਿਸੇ ਨੂੰ ਭੰਡੀ ਜਾਈਏ, ਉਹ ਗੱਲ ਵੱਖਰੀ ਹੈ, ਪਰ ਜੋ ਚੀਜ਼ ਹੈ ਸੋ ਹੈ। ਪਿਛਲੇ ਸਾਲ 85 ਮਣ ਨਿਕਲਿਆ ਅਤੇ ਪਰ ਇਸ ਸਾਲ 62 ਮਣ ਵੀ ਨਹੀਂ ਨਿਕਲਿਆ। ਵੀ ਜੇ ਹੁਣ ਝਾੜ ਪਾਉਣੇ ਆ ਤਾਂ ਫੇਰ ਤਾਂ 62 ਮਣ ਹੁੰਦਾ ਅਤੇ ਨਹੀਂ 61, 61.5 ਮਣ ਦੇ ਵਿੱਚ ਰਹਿੰਦਾ ਬਾਈ ਉਹ। ਜੇ ਹੁਣ ਗੱਲ ਕਰੀਏ ਆਪਾਂ ਇਹਦੇ ਸੋਕਾ ਸਹਿਣ ਕਰਨ ਦੀ, ਇਹ ਬਈ ਸੋਕਾ ਸਹਿਣ ਕਰਦੀ ਹੈ ਕਿਸਮ, ਅਗੇਤੀ ਗਰਮੀ ਵੀ ਸਹਿਣ ਕਰਦੀ ਹੈ ਅਤੇ ਪਿਛੇਤੀ ਗਰਮੀ ਵੀ ਸਹਿਣ ਕਰਦੀ ਹੈ ਇਹ।
ਉਸ ਤੋਂ ਬਾਅਦ ਜੇ ਇਹਨੂੰ ਆਪਾਂ ਅਕਤੂਬਰ ਦੇ ਵਿੱਚ ਬੀਜਦੇ ਹਾਂ ਬਾਈ, ਇਹ ਹਾਈ ਪੋਟੈਂਸ਼ੀਅਲ ਯੀਲਡ ਵੈਰਾਈਟੀ ਵੀ ਬਣ ਜਾਂਦੀ ਹੈ, ਅਤੇ ਜੇ ਨਵੰਬਰ ਦੇ ਵਿੱਚ ਬੀਜਦੇ ਹਾਂ ਆਪਾਂ ਤੇ ਦੂਜੀ ਵੈਰਾਈਟੀ ਆਮ ਵੈਰਾਈਟੀਆਂ ਵਰਗੀ ਵੈਰਾਈਟੀ ਵੀ ਹੈਗੀ ਹੈ, ਅਤੇ ਦੋਨੇ ਪਾਸੇ ਇਹਦਾ ਝਾੜ ਚੰਗਾ ਹੈ। ਜੇ ਤੁਸੀਂ ਅਕਤੂਬਰ 'ਚ ਬੀਜ ਰਹੇ ਆ ਤਾਂ ਇਹਨੂੰ ਡੂਢੀ ਖਾਦ ਪਾਉਣੀ ਪਊਗੀ, ਜਿਵੇਂ ਡੂਢਾ ਗੱਟਾ DAP ਦਾ, ਯੂਰੀਆ ਵੀ ਵੱਧ ਪਾਉਣੀ ਪੈਣੀ ਹੈ, ਗੱਟਾ ਯੂਰੀਆ ਦਾ ਥੱਲੇ ਵੀ ਪਾਉਣਾ ਪੈਣਾ, NPK ਦੀਆਂ ਸਪਰੇਹਾਂ ਵੀ ਕਰਨੀਆਂ ਪੈਣੀਆਂ, ਫਿਰ ਜਾ ਕੇ ਇਹਨੇ ਝਾੜ ਦੇਣਾ ਜੀ। ਜੇ ਹੁਣ ਗੱਲ ਕਰੀਏ ਆਪਾਂ ਇਹਦੇ ਬੀਜ ਦੀ ਮਾਤਰਾ ਦੀ, ਬੀਜ ਦੀ ਮਾਤਰਾ ਜੀ ਇਹਦੀ ਆਮ ਖੇਤਾਂ ਦੇ ਵਿੱਚ 40 ਕਿੱਲੋ ਬਹੁਤ ਹੈ। ਜਿੱਥੇ ਤੁਸੀਂ ਪਰਾਲੀ ਵਾਲੇ ਖੇਤ ਦੇ ਵਿੱਚ ਬੀਜ ਰਹੇ ਆ ਉੱਥੇ 55 ਕਿੱਲੋ ਬੀਜ ਪਾਉਣਾ ਪਵੇਗਾ। ਜੇ ਤੁਸੀਂ ਉੱਥੇ 40 ਕਿੱਲੇ ਪਾਉਂਗੇ ਤਾਂ ਉੱਥੇ ਬਈ ਤੁਹਾਡਾ ਇਹ ਨੁਕਸਾਨ ਕਰੂਗੀ। ਇੱਕ ਇਹ ਵੈਰਾਈਟੀ ਦੀ ਖਾਸੀਅਤ ਇਹ ਹੈ ਵੀ ਇਹ ਰੂੜੀ ਨੂੰ ਬਹੁਤ ਮੰਨਦੀ ਹੈ। ਜਿਹੜੇ ਖੇਤਾਂ ਦੇ ਵਿੱਚ 80 ਮਣ ਪ੍ਰਤੀ ਏਕੜ ਝਾੜ ਆਇਆ ਨਾ, ਉੱਥੇ ਇੱਕ ਚੀਜ਼ ਇਹੀ ਪਾਈ ਗਈ ਹੈ ਵੀ ਉੱਥੇ ਰੂੜੀ ਦੀ ਮਾਤਰਾ ਬਹੁਤ ਜ਼ਿਆਦਾ ਸੀ, ਜਾਂ ਜਿਹੜੇ ਕਿਸਾਨ ਸੀਗੇ ਉਹ ਰੂੜੀ ਬਹੁਤ ਪਾਉਂਦੇ ਸੀ ਜਿੰਨੇ ਵੀ ਖੇਤਾਂ ਦੇ ਵਿੱਚ ਝਾੜ ਆਇਆ। ਸੋ ਇਹ ਚੀਜ਼ ਨੂੰ ਨੋਟ ਕਰਿਓ। ਦੂਜੀ ਗੱਲ ਇਹ ਹੈ ਵੀ ਇਹ ਵੈਰਾਈਟੀ ਇਹੋ ਜਿਹੀ ਹੈ ਵੀ ਜਿੰਨੀ ਇਹਨੂੰ ਰੇਹ ਜਿਹੀ ਪਾਉਣੇ ਆ, ਇਹ ਰੇਹ ਨੂੰ ਮੰਨਦੀ ਹੈ, ਦਿਖਾਉਂਦੀ ਹੈ ਰਿਜ਼ਲਟ ਵੀ ਹਾਂ ਮੇਰੇ 'ਤੇ ਉੱਤੇ ਰੇਹ ਹੋਈ ਹੈ ਜਾਂ NPK ਦੀ ਸਪਰੇਅ ਹੋਈ ਹੈ। ਗੱਲ ਕਰੀਏ ਜੇ ਕਰਨਾਲ ਬੰਟ ਦੀ, ਬਹੁਤ ਹੱਦ ਤੱਕ ਟੱਕਰਾ ਕਰਦੀ ਹੈ ਬਾਈ, ਪਰ ਐਂ ਨਹੀਂ ਆਪਾਂ ਕਹਿ ਸਕਦੇ ਵੀ ਨਹੀਂ ਆਉਂਦਾ, ਆ ਸਕਦਾ। ਉਹੀ ਹਾਲ ਭੀਰੀ ਕੁੰਗੀ ਅਤੇ ਪੀਲੀ ਕੁੰਗੀ ਦਾ, ਆ ਸਕਦਾ, ਬਹੁਤ ਹੱਦ ਤੱਕ ਟੱਕਰਾ ਕਰਦੀ ਹੈ ਵੈਰਾਈਟੀ, ਪਰ ਆ ਸਕਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਹੁਣ ਜੇ ਗੱਲ ਕਰੀਏ ਪਹਿਲੇ ਪਾਣੀ ਦੀ, ਪਹਿਲਾ ਪਾਣੀ ਇਹਨੂੰ 25 ਤੋਂ 30 ਦਿਨਾਂ ਦੇ ਵਿੱਚ ਲਾਉਣਾ। ਬਾਕੀ ਜੇ ਆਪਾਂ ਗੱਲ ਕਰੀਏ ਇਹਨੂੰ ਘਰੇ ਖਾਣ ਵਾਸਤੇ ਰੱਖਣ ਲਈ, ਇਹਦੇ ਵਿੱਚ ਬਈ ਆਇਰਨ ਹੈਗਾ 39.9 ppm, zinc ਹੈਗੀ ਹੈ 40.6 ppm, ਗਲੂਟਨ ਦੀ ਮਾਤਰਾ ਹੈਗੀ ਹੈ 35.5%। ਵੀ ਓਵਰਆਲ ਵੈਰਾਈਟੀ ਜੇ ਘਰੇ ਖਾਣ ਨੂੰ ਵੀ ਰੱਖਣੀ ਆ ਨਾ, ਬਹੁਤ ਵਧੀਆ ਹੈ, ਕਿਸੇ ਪਾਸਿਓਂ ਮਾੜੀ ਨਹੀਂ ਵੈਰਾਈਟੀ। ਬਾਕੀ ਹੁਣ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਲੱਗ ਹੀ ਗਿਆ ਹੋਣਾ ਵੀ ਕਿਉਂਕਿ ਇਹ ਤਾਂ ਕਿਹੜਾ ਕੋਈ ਲੁਕਿਆ ਛੁਪਿਆ ਰਹਿ ਗਿਆ। ਪਿਛਲੇ ਸਾਲ ਵੀ ਬਹੁਤ ਵੱਡੇ ਪੱਧਰ 'ਤੇ ਬਿਜਾਈ ਹੋਈ ਸੀ, ਇਸ ਸਾਲ ਵੀ ਹੋ ਰਹੀ ਹੈ। ਸੋ ਜੇ ਕੋਈ ਭਰਾ ਲਾਉਣਾ ਚਾਹੁੰਦਾ ਲਾ ਸਕਦਾ ਬਾਈ, ਵਧੀਆ ਵੈਰਾਈਟੀ ਹੈ, ਝਾੜ ਵੀ ਚੰਗੇ ਹੈ, ਕਿਸਾਨਾਂ ਦੀ ਅਪਣਾਈ ਹੋਈ ਵੈਰਾਈਟੀ ਹੈ ਅਤੇ ਬੀਜ ਵੀ ਤੁਹਾਨੂੰ ਸਸਤਾ ਮਿਲੂਗਾ। ਜੇ ਤੁਸੀਂ 872 ਜਾਂ ਦੂਜੀਆਂ ਕਿਸਮਾਂ ਮਗਰ ਜਾਣਾ ਹੈ, ਇੱਕ ਇੱਕ ਦੋ ਦੋ ਕਿੱਲੇ ਲਾ ਕੇ ਵੇਖ ਲਓ, ਕਿਤੇ ਇਹ ਨਾ ਹੋਵੇ ਵੀ ਜਿਵੇਂ ਇਸ ਸਾਲ ਝੋਨੇ ਦੇ ਬੀਜ ਜਿਹੜੇ ਨਵੇਂ ਨਵੇਂ ਕਹਿੰਦੇ ਸੀਗੇ 200-250 ਰੁਪਏ ਕਿੱਲੋ ਮਿਲਦਾ ਸੀ ਅਤੇ ਉਹ 50 ਮਣ ਵੀ ਨਿਕਲੇ। ਸੋ ਬਈ ਜੇ ਲਾਉਣਾ ਹੈ ਕਿੱਲਾ ਲਾਓ, ਕਿੱਲਾ ਲਾ ਕੇ ਉਹਦਾ ਝਾੜ ਚੈੱਕ ਕਰੋ, ਫਿਰ ਅੱਗੇ ਜਾ ਕੇ ਅਪਣਾਓ। ਬਾਕੀ ਜੇ ਤੁਸੀਂ ਹੁਣ ਇਹ ਵੇਖ ਰਹੇ ਆ ਵੀਡੀਓ, ਇਹ ਵੀਡੀਓ ਅੱਜ ਤਰੀਕ ਹੈਗੀ ਹੈ ਜੀ 27 ਅਕਤੂਬਰ। ਬਿਜਾਈ ਕਰਨੀ ਹੈ ਜੇ ਤੁਸੀਂ 327 ਦੀ, 1 ਨਵੰਬਰ ਤੋਂ ਅੱਖਾਂ ਮੀਚ ਕੇ ਕਰ ਸਕਦੇ ਆ। 8 ਨਵੰਬਰ ਤੱਕ ਤੁਸੀਂ ਇਹਨੂੰ ਹਾਈ ਪੋਟੈਂਸ਼ੀਅਲ ਯੀਲਡ ਵੈਰਾਈਟੀ ਮੰਨ ਕੇ ਬੀਜ ਸਕਦੇ ਹੋ, ਡੂਢੀ ਖਾਦ ਪਾ ਕੇ ਬੀਜ ਸਕਦੇ ਹੋ, ਕਿਉਂਕਿ ਐਤਕੀ ਮੌਸਮ ਗਰਮ ਹੈ। ਸੋ ਬਈ ਇੰਨੀ ਕੁ ਜਾਣਕਾਰੀ ਸੀ, ਦਿੱਤੀ ਜਾਣਕਾਰੀ ਚੰਗੀ ਲੱਗੀ ਹੋ ਤਾਂ ਚੈਨਲ ਸ਼ੇਅਰ ਕਰ ਲਿਓ, ਸਬਸਕ੍ਰਾਈਬ ਕਰੋ। ਅੱਗੇ ਲਈ ਰੱਬ ਰਾਖਾ, ਧੰਨਵਾਦ।